ਕਿ ਨੂੰਹ ਜਿਹੜੀ ਹੈ ਉਹ ਕਾਤਲ ਨਿਕਲੀ ਹੈ। ਦਰਅਸਲ ਥੋੜੇ ਦਿਨ ਪਹਿਲਾਂ ਇੱਕ ਰਿਟਾਇਰ ਇੰਸ਼ੋਰੈਂਸ ਜਿਹੜਾ ਅਫਸਰ ਸੀਗਾ, ਉਹਦੀ ਮੌਤ ਹੁੰਦੀ ਹੈ, ਕਤਲ ਹੁੰਦਾ ਆ। ਸਭ ਨੂੰ ਪਤਾ ਨਹੀਂ ਲੱਗਦਾ ਵੀ ਕੀ ਹੋਇਆ, ਕਿਸ ਤਰੀਕੇ ਸਭ ਕੁਝ ਹੋ ਗਿਆ, ਪਰ ਹੁਣ ਮਾਨਸਾ ਪੁਲਿਸ ਨੇ ਗੁੱਥੀ ਸੁਲਝਾ ਲਈ ਹੈ। ਦਰਅਸਲ ਇਸ ਬੰਦੇ ਦਾ, ਜਿਹਦੀ ਇੱਕ ਸਾਈਡ ਦੇ ਉੱਤੇ ਫਾਈਲ ਫੋਟੋ ਚੱਲ ਰਹੀ ਹੈ, ਉਹਦਾ ਕਤਲ ਉਹਦੀ ਨੂੰਹ ਨੇ ਕੀਤਾ। ਨੂੰਹ ਜਿਹੜਾ ਪਿਆਰ ਇਸ਼ਕ ਮੁਹੱਬਤ ਚੱਲ ਰਿਹਾ ਸੀਗਾ ਉਹਦਾ ਕਿਸੇ ਮੁੰਡੇ ਦੇ ਨਾਲ, ਜਿਹੜਾ ਮੁੰਡਾ ਨਾਲ ਹੀ ਖੜਾ ਆ, ਉਹਦੇ ਆਪਣੇ ਆਸ਼ਿਕ ਨਾਲ ਮਿਲ ਕੇ ਇਸ ਆਪਣੇ ਸਹੁਰੇ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਗੱਲ ਇੰਨੀ ਸੀ ਕਿ ਸਹੁਰਾ ਰਿਟਾਇਰ ਹੋ ਗਿਆ ਤੇ ਨੂੰਹ ਨੂੰ ਲੱਗਦਾ ਸੀ ਕਿ ਹੁਣ ਉਹਦਾ ਜਿਹੜਾ ਇਸ਼ਕ ਮੁਹੱਬਤ ਚੱਲਦਾ ਆ, ਉਹ ਉਹਦਾ ਭੇਤ ਖੁੱਲ ਜਾਣਾ, ਤੇ ਉਸ ਤੋਂ ਬਾਅਦ ਉਹਨੇ ਐਡਾ ਵੱਡਾ ਜਿਹੜਾ ਆ ਡਿਸੀਜਨ ਲੈ ਲਿਆ। ਤੁਸੀਂ ਦੇਖੋ ਕਿ ਮਾਨਸਾ ਜਿਹੜਾ ਆ, ਉਹ ਮਾਨਸਾ ਦਾ ਇਹ ਪਿੰਡ ਹੈ ਫੁੱਲੂ ਵਾਲਾ ਡੋਗਰਾ, ਉਹਦਾ ਜਿਹੜਾ ਆ ਇਹ ਪੂਰਾ ਮਾਮਲਾ ਆ। ਉੱਥੋਂ ਦੀ ਇਹ ਘਟਨਾ ਆ ਜਿੱਥੇ ਕਿ ਸੇਵਾ ਮੁਕਤ ਹੋਇਆ ਸੀਗਾ ਉਹਦਾ ਸਹੁਰਾ ਲਾਭ ਸਿੰਘ, ਬੀਮਾ ਕੰਪਨੀ ਦੇ ਵਿੱਚ ਕਰਮਚਾਰੀ ਸੀਗਾ ਤੇ ਉਸ ਨੇ ਹੁਣ ਸੇਵਾ ਮੁਕਤ ਹੋਣਾ, ਯਾਨੀ ਕਿ ਰਿਟਾਇਰ ਹੋ ਜਾਣਾ ਸੀਗਾ, ਤੇ ਨੂੰਹ ਨੂੰ ਲੱਗ ਗਿਆ ਵੀ ਹੁਣ ਇਹ ਰਿਟਾਇਰ ਹੋ ਜਾਣਾ ਆ ਤੇ ਇਸ ਨਾਲ ਮੇਰੇ ਇਸ਼ਕ ਨੂੰ ਜਿਹੜਾ ਮੇਰਾ ਚੱਲ ਰਿਹਾ ਆ, ਸ਼ਾਇਦ ਇਹਦੇ 'ਚ ਖਲਲ ਪੈ ਜਾਵੇ। ਉਹਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਸਕੀਮ ਬਣਾਈ ਤੇ ਉਸ ਤੋਂ ਬਾਅਦ ਅਮਨਦੀਪ ਕੌਰ ਆ ਉਸ ਲੇਡੀ ਦਾ ਨਾਂ, ਤੇ ਉਹਨੇ ਆਪਣੇ ਆਸ਼ਿਕ ਮਨਦੀਪ ਸਿੰਘ ਦੇ ਨਾਲ ਮਿਲ ਕੇ ਇਹ ਪੂਰੀ ਘਟਨਾ ਨੂੰ ਜਿਹੜਾ ਆ ਅੰਜਾਮ ਦਿੱਤਾ। ਔਰ ਇਹ ਪਿੰਡ ਦਾ ਹੀ ਲੜਕਾ ਦੱਸਿਆ ਜਾਂਦਾ ਮਨਦੀਪ ਸਿੰਘ, ਜਿਹਦੇ ਨਾਲ ਉਹ ਚਾਰ ਸਾਲਾਂ ਤੋਂ ਪ੍ਰੇਮ ਸੰਬੰਧ ਦੇ ਵਿੱਚ ਸੀਗੀ। ਔਰ ਅਮਨਦੀਪ ਸਮਝਦੀ ਸੀ ਕਿ ਜਦੋਂ ਉਹ ਰਿਟਾਇਰ ਹੋ ਕੇ ਉਹਦਾ ਸਹੁਰਾ ਘਰ ਬਹਿ ਗਿਆ ਤੇ ਉਹਦੇ ਪ੍ਰੇਮ ਸੰਬੰਧਾਂ ਦੇ ਵਿੱਚ ਫਰਕ ਪੈ ਜਾਣਾ ਆ, ਇਸੇ ਲਈ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਤੁਸੀਂ ਦੇਖੋ ਵੀ ਕਿੱਡਾ ਵੱਡਾ ਜਿਹੜਾ ਆ ਉਹਨੇ ਕਾਂਡ ਕਰ ਦਿੱਤਾ। ਫਿਲਹਾਲ ਦੋਨਾਂ ਨੂੰ ਪੁਲਿਸ ਨੇ ਰਿਮਾਂਡ ਲਿਆ ਉਹਨਾਂ ਦਾ। ਹੁਣ ਜਾਣਕਾਰੀ ਮਿਲੂਗੀ ਵੀ ਇਹਨਾਂ ਨੇ ਕਿਵੇਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ, ਕਿਵੇਂ ਉਸ ਸੇਵਾ ਮੁਕਤ ਜਿਹਨੇ ਸਾਰੀ ਉਮਰ ਆਪਣੇ ਘਰ ਲਈ ਕੰਮ ਕੀਤਾ, ਆਪਣੇ ਆਪਣਿਆਂ ਲਈ ਕੰਮ ਕੀਤਾ, ਤੇ ਉਹਦੀ ਨੂੰਹ ਨੇ ਆਪਣੇ ਇਸ਼ਕ ਦੇ ਚੱਲਦਿਆਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿੱਡੀ ਵੱਡੀ ਘਟਨਾ ਆ। ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾ ਜਦੋਂ ਸੁਣਦੇ ਆ ਤੇ ਦਿਲ ਖੌਫ ਦੇ ਨਾਲ ਭਰ ਜਾਂਦਾ ਵੀ ਇਹ ਕੀ ਚੱਲ ਰਿਹਾ। ਜਿਹਨੇ ਆਪਣੀ ਸਾਰੀ ਉਮਰ ਆਪਣੇ ਘਰ ਨੂੰ ਦੇ ਦਿੱਤੀ, ਜਦੋਂ ਹੁਣ ਉਹਦਾ ਘਰ ਬੈਠਣ ਦਾ ਟਾਈਮ ਸੀਗਾ ਤਾਂ ਉਹਦੀ ਨੂੰਹ ਤੋਂ ਇਹ ਵੀ ਜਰਿਆ ਨਹੀਂ ਗਿਆ, ਉਸ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਹੁਤ ਮਾੜਾ ਹੋਇਆ। ਫਿਲਹਾਲ ਗੱਲਬਾਤ ਵੀ ਹੋਈ ਆ ਸਾਡੀ ਇਸ ਮਾਮਲੇ ਦੇ ਵਿੱਚ ਕਰਮਚਾਰੀਆਂ ਦੇ ਨਾਲ, ਤੁਹਾਨੂੰ ਸੁਣਾਉਂਦੇ ਆ, ਉਹ ਦੱਸਦੇ ਆ ਵੀ ਕਿਵੇਂ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੂਰੀ ਗੁੱਥੀ ਸੁਲਝਾਈ ਆ।
ਬੁਢਲਾਡਾ ਪੁਲਿਸ ਸਟੇਸ਼ਨ ਦੇ ਵਿੱਚ ਫੁੱਲੂ ਵਾਲਾ ਜਿਹੜਾ ਪਿੰਡ ਹੈ, ਫੁੱਲੂ ਵਾਲਾ ਡੋਗਰਾ, ਉੱਥੋਂ ਇਤਲਾਹ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮ੍ਰਿਤਕ ਲਾਭ ਸਿੰਘ ਜਿਹੜਾ ਮ੍ਰਿਤਕ ਪਾਇਆ ਗਿਆ ਕਿ ਉਹਦਾ ਕਿਸੇ ਨਾ ਕਿਸੇ ਨੇ, ਕੋਈ ਅਣਪਛਾਤੇ ਬੰਦਿਆਂ ਨੇ ਮਰਡਰ ਕਰ ਦਿੱਤਾ। ਉਹ ਮੌਕੇ ਤੇ ਪਹਿਲਾਂ ਐਸਐਚਓ ਸਾਹਿਬ ਪਹੁੰਚੇ, ਫਿਰ ਡੀਐਸਪੀ ਸਾਹਿਬ ਪਹੁੰਚੇ ਬੁਢਲਾਡਾ ਵਾਲੇ, ਫਿਰ ਮੈਂ ਵੀ ਗਿਆ ਮੌਕੇ ਦੇ ਉੱਪਰ ਤੇ it was a kind of blind murder, ਜਿਹਦਾ ਕੁਝ ਵੀ ਸਾਨੂੰ ਕੋਈ ਸਮਝ ਨਹੀਂ ਸੀਗੀ ਆ ਰਹੀ। ਔਰ ਅਸੀਂ ਆਪੋ ਆਪਣੀਆਂ ਟੀਮਾਂ, ਆਪਾਂ ਸੀਆਈਏ ਦੀ ਟੀਮ, ਇਹਨਾਂ ਦੇ ਥਾਣੇ ਦੀ ਟੀਮ, ਸਾਰੇ ਅਸੀਂ ਮੁਸਤੈਦੀ ਦੇ ਨਾਲ, ਬਿਲਕੁਲ ਡੂੰਘਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਨੂੰ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ। ਐਕਚੁਅਲ ਜਿਹੜਾ ਮ੍ਰਿਤਕ ਹੈ ਲਾਭ ਸਿੰਘ, ਇਹ ਐਲ ਆਈ ਸੀ 'ਚ ਨੌਕਰੀ ਕਰਦਾ ਹੈ, ਕੈਸ਼ੀਅਰ ਉੱਥੇ ਜਗਰਾਉਂ 'ਚ।